ਰਿਪੁਦਮਨ ਸਿੰਘ ਰੂਪ ਦੇ ਨਾਵਲ ਤੀਲ੍ਹਾ ਦਾ ਅਗਲਾ ਕਾਂਡ 4। ਸਿਮਰਨਜੀਤ ਦਾ ਸੁਭਾਅ ਅਸਲ ਵਿੱਚ ਮੁੱਢੋਂ ਹੀ ਮਿਲਾਪੜਾ ਸੀ। ਛੋਟਾ ਪਰਿਵਾਰ ਸੀ। ਉਹਦੇ ਮੰਮੀ ਡੈਡੀ ਤੇ ਆਪ ਦੋਵੇਂ ਭਰਾ ਸਨ। ਵੱਡੇ ਭਰਾ ਹਰਸ਼ਰਨ ਅਤੇ ਸਿਮਰਨਜੀਤ ਦੀ ਉਮਰ ਦਾ ਫਰਕ ਵੀ 9 ਸਾਲ ਸੀ। ਸਿਮਰਨਜੀਤ ਦਾ ਡੈਡੀ ਚਾਹੁੰਦਾ ਸੀ ਕਿ ਬਸ ਇੱਕੋ ਬੱਚਾ ਹੋਣਾ ਚਾਹੀਦਾ ਤਾਂ ਕਿ ਉਸ ਦੀ ਪਾਲਣ ਪੋਸ਼ਣ ਚੰਗੀ ਤਰ੍ਹਾਂ ਉਹ ਕਰ ਸਕੇ। ਪਰ ਸਿਮਰਨਜੀਤ ਦੀ ਮੰਮੀ ਚਾਹੁੰਦੀ ਸੀ ਕਿ ਉਹਦੀ ਇੱਕ ਧੀ ਵੀ ਹੋਵੇ। ਉਹ ਸਮਝਦੀ ਸੀ ਕਿ ਜਿਵੇਂ ਧੀ ਆਪਣੀ ਮਾਂ ਦੀ ਰਾਜਦਾਨ ਬਣ ਸਕਦੀ ਹੈ, ਉਵੇਂ ਲੜਕਾ ਨਹੀਂ ਬਣ ਸਕਦਾ। ਸਿਮਰਨਜੀਤ ਦੀ ਮੰਮੀ ਪਰਮਜੀਤ ਕੌਰ ਨੇ ਇੱਕ ਦਿਨ ਆਪਣੇ ਪਤੀ ਨਰਦੇਵ ਨੂੰ ਕਿਹਾ ਕਿ ਦੋ ਬੱਚੇ ਚਾਹੀਦੇ ਹਨ। ਇੱਕ ਲੜਕਾ ਤਾਂ ਹੋ ਗਿਆ, ਹੁਣ ਇੱਕ ਲੜਕੀ ਹੋਣੀ ਚਾਹੀਦੀ ਹੈ ਜਿਹੜੀ ਮਾਂ ਦੇ ਬਹੁਤ ਨੇੜੇ ਹੁੰਦੀ ਹੈ। ਅਸਲ ਵਿੱਚ ਪਰਮਜੀਤ ਕੌਰ ਇੱਕ ਧੀ ਹੋਣ ਬਾਰੇ ਜ਼ੋਰ ਪਾ ਰਹੀ ਸੀ। ਨਾਲੇ ਉਹਦੀ ਇੱਕ ਦਲੀਲ ਹੋਰ ਵੀ ਸੀ ਕਿ ਬੱਚੇ ਸਦਾ ਦੋ ਚਾਹੀਦੇ ਹਨ, ਇੱਕ ਬੱਚਾ ਨਹੀਂ ਚਾਹੀਦਾ। ਦੋ ਸਕੇ ਭੈਣ ਭਰਾ ਇੱਕ ਦੂਜੇ ਦੇ ਸਦਾ ਕੰਮ ਆਉਂਦੇ ਹਨ। ਨਾਲੇ ਉਂਝ ਵੀ ਰੜੇ ਮੈਦਾਨ ਵਿੱਚ ਇਕੱਲਾ ਰੁੱਖ ਵੀ ਖੜ੍ਹਾ ਚੰਗਾ ਨਹੀਂ ਲੱਗਦਾ। ਨਰਦੇਵ ਸਿੰਘ ਨੇ ਪਤਨੀ ਪਰਮਜੀਤ ਕੌਰ ਦੀ ਗੱਲ ਮੰਨੀ। ਆਖਰ ਸਿਮਰਨਜੀਤ ਦਾ ਜਨਮ ਹੋਇਆ। ਪਰਮਜੀਤ ਹਾਲਾਂਕਿ ਧੀ ਦੀ ਰੀਝ ਪਾਲੀ ਬੈਠੀ ਸੀ। ਪਿਆਰ ਨਾਲ ਪਰਮਜੀਤ ਕੌਰ ਦੀ ਇੱਕ ਸਹੇਲੀ ਨੇ ਉਹਦਾ ਛੋਟਾ ਨਾਂ ਸਿਮੀ ਰੱਖਿਆ। ਸਿਮੀ ਤੋਂ ਹੀ ਉਹਦਾ ਪੂਰਾ ਨਾਂ ਸਿਮਰਨਜੀਤ ਬਣਿਆ। ਜਿਉਂ-ਜਿਉਂ ਵੱਡਾ ਹੋ ਰਿਹਾ ਸੀ, ਤਿਉਂ-ਤਿਉਂ ਉਹ ਸਾਰਿਆਂ ਤੋਂ ਪਿਆਰ ਲੈ ਰਿਹਾ ਸੀ। ਸਾਰਿਆਂ ਤੋਂ ਪਿਆਰ ਲੈਣ ਦਾ ਇੱਕ ਕਾਰਨ ਇਹ ਵੀ ਸੀ ਕਿ ਉਹ ਸਰੀਰ ਦਾ ਬਹੁਤ ਮਾੜਚੂ ਜਿਹਾ ਸੀ। ਉਹਦੇ ਸਰੀਰ ਦੀਆਂ ਸਾਰੀਆਂ ਹੱਡੀਆਂ ਦਿਸਦੀਆਂ ਸਨ। ਵਿਸ਼ੇਸ਼ ਤੌਰ ਤੇ ਰੀੜ੍ਹ ਦੀ ਹੱਡੀ ਉੱਪਰ ਨੂੰ ਉੱਭਰੀ ਹੋਈ ਸੀ। ਉਹ ਤੀਲੇ ਵਰਗਾ ਪਤਲਾ ਸੀ, ਲੱਗਦਾ ਸੀ ਕਿ ਹਵਾ ਵਿੱਚ ਹੁਣੇ ਉੱਡ ਜਾਏਗਾ। ਉਹਦੇ ਡੈਡੀ ਨੇ ਉਹਨੂੰ ਪੀਜੀਆਈ ਦਿਖਾਇਆ। ਡਾਕਟਰਾਂ ਨੇ ਟੀਬੀ ਦੱਸ ਕੇ 3 ਮਹੀਨਿਆਂ ਲਈ ਦਵਾਈ ਪਾਸ ਦੇਣ ਅਤੇ ਟੀਕੇ ਲਾਉਣੇ ਦੱਸ ਦਿੱਤੇ, ਪਰ 85 ਦਿਨਾਂ ਮਗਰੋਂ ਸਿੰਮੀ ਨੂੰ ਸਾਹ ਚੜ੍ਹਨ ਲੱਗਿਆ। ਠੰਡ ਦੀ ਸੀੜ ਵਿੱਚ ਆ ਗਿਆ। ਸਾਰਾ ਪਰਿਵਾਰ ਫਿਕਰ ਕਰਨ ਲੱਗਾ। ਸਿੰਮੀ ਦਾ ਸਰੀਰ ਇੱਕ ਤੀਲੇ ਵਰਗਾ ਕਮਜ਼ੋਰ, ਦੂਜੇ ਪਾਸੇ ਸਾਹ ਚੜ੍ਹਨ ਦੀ ਬਿਮਾਰੀ। ਮੰਡੀ ਗੋਬਿੰਦਗੜ੍ਹ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ, ਪਰ ਜਦੋਂ ਡਾਕਟਰਾਂ ਤੋਂ ਇਲਾਜ ਨਾ ਹੋ ਸਕਿਆ ਤਾਂ ਉਸ ਨੂੰ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ। ਪੀਜੀਆਈ ਸਿੰਮੀ ਦੇ ਗਲੂਕੋਜ਼ ਲਾਇਆ ਗਿਆ, ਆਕਸੀਜਨ ਲਾਈ ਗਈ। ਸਿੰਮੀ ਚੀਕਾਂ ਮਾਰ ਰਿਹਾ ਸੀ। ਉਸ ਦਾ ਡੈਡੀ ਦੇਵ ਸਿੰਮੀ ਦੀਆਂ ਚੀਕਾਂ ਸੁਣ ਕੇ ਰੋਣ ਲੱਗਿਆ। ਡਾਕਟਰਾਂ ਨੇ ਸਿੰਮੀ ਦੇ ਡੈਡੀ ਨੂੰ ਕਮਰੇ ਵਿੱਚੋਂ ਬਾਹਰ ਭੇਜ ਦਿੱਤਾ, ਕਿਉਂਕਿ ਉਹਦੇ ਰੋਣ ਨਾਲ ਇਲਾਜ ਵਿੱਚ ਵਿਘਨ ਪੈਂਦਾ ਸੀ। 2 ਦਿਨ ਸਿੰਮੀ ਪੀਜੀਆਈ ਵਿੱਚ ਦਾਖਲ ਰਿਹਾ। ਤੀਜੇ ਦਿਨ ਵੱਡੇ ਡਾਕਟਰ ਨੇ ਸਿੰਮੀ ਦੇ ਡੈਡੀ ਅਤੇ ਉਹਦੀ ਮੰਮੀ ਨੂੰ ਕਿਹਾ ਕਿ ਸਿੰਮੀ ਨੂੰ ਕੋਈ ਟੀਬੀ ਨਹੀਂ ਸੀ, ਉਸ ਨੂੰ ਟੀਬੀ ਦੀ ਗਲਤ ਦਵਾਈ ਦਿੱਤੀ ਗਈ ਸੀ। ਵੱਡੇ ਡਾਕਟਰ ਨੇ ਜੂਨੀਅਰ ਡਾਕਟਰ ਨੂੰ ਗਲਤ ਦਵਾਈ ਦੇਣ ਲਈ ਤਾੜ-ਫੜ ਕੀਤੀ। ਹੁਣ ਸਿੰਮੀ ਹੌਲੀ-ਹੌਲੀ ਠੀਕ ਹੋਣ ਲੱਗਿਆ। ਸਿੰਮੀ ਨੂੰ ਕੋਈ ਬਿਮਾਰੀ ਨਹੀਂ ਸੀ। ਉਹਦਾ ਸਰੀਰ ਕੁਦਰਤੀ ਹੀ ਪਤਲਾ ਤੇ ਕਮਜ਼ੋਰ ਸੀ, ਤੀਲੇ ਵਰਗਾ। ਜਦੋਂ ਤੋਂ ਉਹ ਮੋਹਾਲੀ ਆਏ ਸਨ, ਉਸ ਦਿਨ ਤੋਂ ਉਸ ਨੂੰ ਕਦੇ ਪੀਜੀਆਈ ਨਹੀਂ ਲਿਜਾਇਆ ਗਿਆ। ਉਹ ਕਦੇ ਬਿਮਾਰ ਨਹੀਂ ਹੋਇਆ। ਲੱਗਦਾ ਸੀ ਜਿਵੇਂ ਹਵਾ ਬਦਲੀ ਨਾਲ ਵੀ ਫਰਕ ਪੈ ਗਿਆ ਹੋਵੇ। ਸਿੰਮੀ ਦਾ ਸਾਊ ਹੋਣਾ, ਸਰੀਰ ਦਾ ਕਮਜ਼ੋਰ ਹੋਣਾ ਵੀ ਉਹ ਸਾਰਿਆਂ ਦਾ ਪਿਆਰ ਅਤੇ ਹਮਦਰਦੀ ਲੈਂਦਾ ਸੀ।
ਵਿਸ਼ੇਸ਼ ਤੌਰ ਤੇ ਉਹਦਾ ਤਾਇਆ ਹਰਪ੍ਰੀਤ ਸਿੰਘ ਪ੍ਰੀਤ, ਜਿਹੜਾ ਸੰਸਾਰ ਪ੍ਰਸਿੱਧ ਲੇਖਕ ਸੀ, ਉਸ ਨੂੰ ਬਹੁਤ ਲਾਡ ਕਰਦਾ ਸੀ। ਉਹ ਸ਼ਰਾਰਤ ਬਿਲਕੁਲ ਨਹੀਂ ਸੀ ਕਰਦਾ, ਇਸ ਲਈ ਉਹਦੀਆਂ ਚਾਚੀਆਂ, ਤਾਈਆਂ, ਚਾਚੇ, ਤਾਏ, ਮਾਸੀਆਂ, ਭੂਆਂ, ਗਲੀ ਗੁਆਂਢ ਦੀਆਂ ਤੀਵੀਆਂ ਸਾਰੇ ਉਹਨੂੰ ਬੁਲਾ ਕੇ ਖੁਸ਼ ਹੁੰਦੇ ਸਨ। ਪੜ੍ਹਨ ਵਿੱਚ ਚੰਗਾ ਸੀ। ਉਹਨੂੰ ਮੰਡੀ ਗੋਬਿੰਦਗੜ੍ਹ ਦੇ ਆਰੀਆ ਸਕੂਲ ਦੇ ਮਾਡਲ ਸਕੂਲ ਪੜ੍ਹਨ ਲਾਇਆ ਗਿਆ, ਜਿੱਥੇ ਵੱਡਾ ਭਰਾ ਹਰਸ਼ਰਨ ਪਹਿਲੋਂ ਪੜ੍ਹ ਕੇ ਗਿਆ ਸੀ ਅਤੇ ਜਿਹੜਾ ਹੁਣ ਆਰੀਆ ਸਕੂਲ ਦੇ ਮੇਨ ਹਾਈ ਸਕੂਲ ਵਿੱਚ 8ਵੀਂ ਵਿੱਚ ਪੜ੍ਹਦਾ ਸੀ। ਜਦੋਂ ਪਰਿਵਾਰ ਮੋਹਾਲੀ ਸ਼ਿਫਟ ਹੋਇਆ ਤਾਂ ਸ਼ਿਵਾਲਿਕ ਸਕੂਲ ਦੇ ਪ੍ਰਿੰਸੀਪਲ ਨੇ ਸਿੰਮੀ ਨੂੰ ਮੁੱਢਲੀ ਜਮਾਤ LKG ਵਿੱਚ ਦਾਖਲ ਕੀਤਾ, ਭਾਵ 2 ਸਾਲ ਪਿੱਛੇ। ਜਦੋਂ ਅਗਲੇ ਸਾਲ ਦਾਖਲ ਹੋਇਆ ਤਾਂ ਪ੍ਰਿੰਸੀਪਲ ਨੇ ਆਪਣੇ ਆਪ 1 ਸਾਲ ਟਪਾ ਕੇ ਸਿੰਮੀ ਨੂੰ ਅਗਲੀ ਜਮਾਤ ਵਿੱਚ ਦਾਖਲ ਕਰ ਲਿਆ। ਉਹ ਸਮਝ ਗਿਆ ਸੀ ਕਿ ਬੱਚਾ ਹੁਸ਼ਿਆਰ ਹੈ। ਹਰਸ਼ਰਨ ਸ਼ੁਰੂ ਵਿੱਚ ਫੇਜ਼ 2 ਵਿਚਲੇ ਹਾਈ ਸਕੂਲ ਵਿੱਚ 10ਵੀਂ ਵਿੱਚ ਦਾਖਲ ਹੋਇਆ। ਵੱਡੇ ਹੋਏ ਦੋਵੇਂ ਭਰਾ ਅੱਗੜ ਪਿਛੜ ਚੰਡੀਗੜ੍ਹ ਦੇ ਸੈਕਟਰ 11 ਵਿਚਲੇ ਸਰਕਾਰੀ ਕਾਲਜ ਵਿੱਚ ਦਾਖਲ ਹੋਏ। BA ਕਰਕੇ ਮੋਹਾਲੀ ਦੀ ਕਾਰਪੋਰੇਸ਼ਨ ਵਿੱਚ ਹਰਸ਼ਰਨ ਨੂੰ ਨੌਕਰੀ ਮਿਲ ਗਈ ਤੇ ਸਿਮਰਨਜੀਤ BCom ਕਰਨ ਮਗਰੋਂ LLB ਵਿੱਚ ਦਾਖਲ ਹੋ ਗਿਆ। ਉਹਦਾ ਡੈਡੀ ਨਰਦੇਵ ਸਿੰਘ ਦੇਵ ਲੈਕਚਰਾਰ ਦੀ ਪੋਸਟ ਤੋਂ ਸਵੈ ਇੱਛਤ ਰਿਟਾਇਰਮੈਂਟ ਲੈ ਕੇ ਵਕਾਲਤ ਦਾ ਲਾਇਸੈਂਸ ਲੈ ਕੇ ਹਾਈ ਕੋਰਟ ਆ ਗਿਆ। ਉਹਦਾ ਡੈਡੀ ਜਦੋਂ ਹਾਈ ਕੋਰਟ ਆਇਆ, ਉਹਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਹਾਈ ਕੋਰਟ ਵਿੱਚ ਕਿਵੇਂ ਵਿਚਰੀਦਾ ਹੈ, ਹਾਈ ਕੋਰਟ ਵਿੱਚ ਕਿਵੇਂ ਤੁਰਨਾ ਫਿਰਨਾ ਹੈ, ਮਾਸਟਰਾਂ ਤੇ ਵਕੀਲਾਂ ਦੇ ਵਿਚਰਨ ਵਿੱਚ ਕਿੰਨਾ ਕੁ ਫਰਕ ਹੈ। ਉਹ ਇੱਕ ਟੀ ਗਰੁੱਪ ਦਾ ਮੈਂਬਰ ਬਣ ਗਿਆ, ਜਿੱਥੇ ਬਾਰ ਰੂਮ ਵਿੱਚ ਵਕੀਲ ਚਾਹ ਪਾਣੀ ਪੀਂਦੇ ਸਨ। ਜਦੋਂ ਨਰਦੇਵ ਸਿੰਘ ਦੇਵ ਹਾਈ ਕੋਰਟ ਵਿੱਚ ਕਾਲਾ ਕੋਟ ਤੇ ਗਾਊਨ ਪਾ ਕੇ ਤੁਰਨ ਫਿਰਨ ਲੱਗਾ ਤਾਂ ਕਈ ਵਕੀਲਾਂ ਨੇ ਕਿਹਾ ਕਿ ਉਹਨਾਂ ਨਾਲ ਰਲ ਕੇ ਕੰਮ ਕਰਨਾ ਸ਼ੁਰੂ ਕਰੇ। ਇੱਕ ਮੋਹਾਲੀ ਤੋਂ ਰਿਟਾਇਰਮੈਂਟ ਲੈ ਕੇ ਖਜ਼ਾਨਾ ਅਫਸਰ ਨੇ ਬਹੁਤ ਜ਼ੋਰ ਲਾਇਆ, ਪਰ ਨਰਦੇਵ ਸਿੰਘ ਦੇਵ ਨਹੀਂ ਮੰਨਿਆ। ਇੱਕ ਸਿੱਖਿਆ ਵਿਭਾਗ ਵਿੱਚ ਰਿਟਾਇਰਡ ਹੋਇਆ ਡਿਪਟੀ ਡਾਇਰੈਕਟਰ ਕਹਿਣ ਲੱਗਾ ਕਿ ਦੇਵ ਉਹਦੇ ਨਾਲ ਕਮਰੇ ਵਿੱਚ ਬੈਠੇ। ਮਗਰੋਂ ਨਰਦੇਵ ਨੂੰ ਪਤਾ ਲੱਗਾ ਕਿ ਉਹਨੂੰ ਪਤਾ ਸੀ ਕਿ ਨਰਦੇਵ ਸਿੰਘ ਦੇਵ ਅਧਿਆਪਕਾਂ ਤੇ ਕਰਮਚਾਰੀਆਂ ਦਾ ਪੰਜਾਬ ਪੱਧਰ ਦਾ ਸਤਿਕਾਰਯੋਗ ਲੀਡਰ ਸੀ, ਇਸ ਕਰਕੇ ਇਹਦੇ ਕੋਲ ਸਰਵਿਸ ਮੈਟਰ ਦੇ ਕੇਸ ਆਇਆ ਕਰਨਗੇ। ਇਸੇ ਲਈ ਮੁਲਾਜ਼ਮਾਂ ਦੇ ਕੇਸ ਆਉਣ ਕਾਰਨ ਸਿਮਰਨਜੀਤ ਸਿੰਘ ਸਰਵਿਸ ਮੈਟਰ ਦਾ ਪ੍ਰਸਿੱਧ ਵਕੀਲ ਬਣਿਆ। ਹੁਣ ਸਿਮਰਨਜੀਤ ਸਿੰਘ ਹਾਈ ਕੋਰਟ ਦੇ ਸਰਵਿਸ ਮੈਟਰ ਲਈ ਜਾਣੇ ਜਾਂਦੇ ਵਕੀਲਾਂ ਵਿੱਚੋਂ ਇੱਕ ਸੀ। ਇੱਕ ਦਿਨ ਬਾਰ ਦੇ ਸੈਕਟਰੀ ਦਾ ਫੋਨ ਆਇਆ ਕਿ ਸਿਮਰਨਜੀਤ ਸਿੰਘ ਤੁਰੰਤ ਪ੍ਰੋਟੋਕੋਲ ਅਫਸਰ ਕੋਲ ਪਹੁੰਚੇ। ਪ੍ਰੋਟੋਕੋਲ ਅਫਸਰ ਹਾਈ ਕੋਰਟ ਦਾ ਜੁਆਇੰਟ ਰਜਿਸਟਰਾਰ ਸੀ। ਜਦੋਂ ਉਹ ਜੁਆਇੰਟ ਰਜਿਸਟਰਾਰ ਦੇ ਦਫ਼ਤਰ ਪਹੁੰਚਿਆ ਤਾਂ ਉਹ ਬੋਲਿਆ, ਸਿਮਰਨਜੀਤ ਜੀ, ਪਤਾ ਲੱਗਿਆ ਕਿ ਤੁਸੀਂ ਕਲਚਰ ਪ੍ਰੋਗਰਾਮਾਂ ਵਿੱਚ ਹਿੱਸਾ ਲੈਂਦੇ ਹੋ, ਨਾਟਕਾਂ ਸਕਿੱਟਾਂ ਵਿੱਚ ਤੁਸੀਂ ਰੋਲ ਕਰਦੇ ਹੋ। ਹਾਂ ਸਰ, ਮੈਂ ਕਲਚਰ ਪ੍ਰੋਗਰਾਮਾਂ ਵਿੱਚ ਹਿੱਸਾ ਲੈਂਦਾ ਹਾਂ, ਦੱਸੋ ਹੁਕਮ। ਯਾਰ, ਜੱਜਾਂ ਦੀ ਕਮੇਟੀ ਨੇ ਕਿਹਾ ਕਿ ਜਦੋਂ ਕੋਈ ਹਾਈ ਕੋਰਟ ਦਾ ਕਲਚਰ ਪ੍ਰੋਗਰਾਮ ਹੋਵੇ ਤਾਂ ਬਾਰ ਵੀ ਹਿੱਸਾ ਲਵੇ। ਬਾਰ ਦੇ ਵਕੀਲ ਜਿਹੜੇ ਕਲਚਰ ਪ੍ਰੋਗਰਾਮ ਵਿੱਚ ਕੋਈ ਆਈਟਮ ਦੇਣਾ ਚਾਹਣ ਤਾਂ ਦੇ ਸਕਦੇ ਹਨ। ਪ੍ਰੋਟੋਕੋਲ ਅਫਸਰ ਬੋਲਿਆ, ਹਾਂ ਮੈਂ ਕੋਈ ਆਈਟਮ ਦੇ ਸਕਦਾ, ਜਿਵੇਂ ਸਕਿੱਟ, ਭਾਂਡਾ ਆਦਿ। ਸਿਮਰਨਜੀਤ ਬੋਲਿਆ, ਅੱਛਾ, ਤੁਸੀਂ ਐਂ ਕਰਨਾ, ਜੱਜਾਂ ਦੀ ਕਲਚਰ ਕਮੇਟੀ ਦੇ ਇੰਚਾਰਜ ਦੇ ਚੈਂਬਰ ਵਿੱਚ ਪਹੁੰਚ ਜਾਣਾ 5 ਵਜੇ, ਉੱਥੇ ਆਪਾਂ ਸਾਰਾ ਪ੍ਰੋਗਰਾਮ ਬਣਾਵਾਂਗੇ।
ਸਿਮਰਨਜੀਤ ਠੀਕ ਸਮੇਂ ਸਿਰ ਪੁੱਜ ਗਿਆ। ਉੱਥੇ ਹੋਰ ਵਕੀਲ ਵੀ ਬੈਠੇ ਸਨ। ਸਿਮਰਨਜੀਤ ਨੇ ਜਦੋਂ ਭੰਡ ਕਰਨ ਬਾਰੇ ਕਿਹਾ ਤਾਂ ਸਾਰੇ ਬਹੁਤ ਖੁਸ਼ ਹੋਏ, ਕਿਉਂਕਿ ਭੰਡ ਵਰਗੀ ਨਿਰੋਲ, ਪੇਂਡੂ ਅਤੇ ਵਿਲੱਖਣ ਆਈਟਮ ਅੱਜ ਤੱਕ ਹਾਈ ਕੋਰਟ ਵਿੱਚ ਨਹੀਂ ਸੀ ਹੋਈ। ਹੁਣ ਉਹ ਆਪਣੇ ਨਾਲ ਦਾ ਭੰਡ ਦਾ ਰੋਲ ਕਰਨ ਵਾਲਾ ਵਕੀਲ ਲੱਭਣ ਲੱਗਾ। ਅਖੀਰ ਸਿਮਰਨਜੀਤ ਦਾ ਆਪਣਾ ਹੀ ਦੋਸਤ ਵਕੀਲ ਰਵਿੰਦਰ ਗਰੇਵਾਲ ਭੰਡ ਦਾ ਰੋਲ ਕਰਨ ਲਈ ਤਿਆਰ ਹੋ ਗਿਆ। ਉਹਦਾ ਬਹੁਤਾ ਕ੍ਰਿਮੀਨਲ ਦਾ ਕੰਮ ਜ਼ਿਲ੍ਹਾ ਕੋਰਟ ਵਿੱਚ ਹੁੰਦਾ ਸੀ। ਬੈਠਦਾ ਉਹ ਬਹੁਤਾ ਸਿਮਰਨਜੀਤ ਦੇ ਟੀ ਗਰੁੱਪ ਵਿੱਚ ਹੀ ਸੀ। ਟੀ ਗਰੁੱਪ ਦਾ ਉਹ ਮੈਂਬਰ ਸੀ, ਪਰ ਬਹੁਤਾ ਕਰਕੇ ਜ਼ਿਲ੍ਹਾ ਕਚਹਿਰੀਆਂ ਵਿੱਚ ਕੰਮ ਮੁਕਾ ਕੇ ਟੀ ਗਰੁੱਪ ਵਿੱਚ ਆ ਬੈਠਦਾ ਸੀ। ਉਹਨਾਂ ਦੋਵਾਂ ਦੀ ਮੀਜ਼ਾ ਬਹੁਤ ਮਿਲਦੀ ਸੀ। ਹਾਈ ਕੋਰਟ ਵੱਲੋਂ ਸਾਲ ਵਿੱਚ ਦੋ ਵਾਰ ਕਲਚਰਲ ਪ੍ਰੋਗਰਾਮ ਕਰਵਾਇਆ ਜਾਂਦਾ ਸੀ। ਇੱਕ 15 ਅਗਸਤ ਨੂੰ ਸੁਤੰਤਰਤਾ ਦਿਵਸ ਉੱਤੇ, ਦੂਜਾ 26 ਜਨਵਰੀ ਨੂੰ ਰਿਪਬਲਿਕ ਡੇ ਉੱਤੇ। ਹੁਣ ਸਿਮਰਨਜੀਤ ਅਤੇ ਰਵਿੰਦਰ ਗਰੇਵਾਲ ਦੋਵਾਂ ਦਿਨਾਂ ਉੱਤੇ ਆਪਣਾ ਭੰਡ ਦਾ ਪ੍ਰੋਗਰਾਮ ਕਰਦੇ ਸਨ। ਐਤਕੀਂ ਉਹਨਾਂ ਪਹਿਲੀ ਵਾਰ 15 ਅਗਸਤ ਨੂੰ ਕੀਤਾ। ਸਟੇਜ ਚੰਡੀਗੜ੍ਹ ਦੇ ਸਿੰਬਲ ਹੱਥ ਵਾਲੇ ਪਾਸੇ ਹੁੰਦੀ, ਹੱਥ ਹਿਲਦਾ ਜੁਲਦਾ ਰਹਿੰਦਾ ਸੀ। ਹਵਾ ਨਾਲ ਉਹ ਆਪਣੀ ਦਿਸ਼ਾ ਬਦਲ ਲੈਂਦਾ ਸੀ। ਸਟੇਜ ਦੇ ਸੱਜੇ ਪਾਸੇ ਸਾਰੇ ਜੱਜ ਬੈਠੇ ਹੁੰਦੇ ਸਨ, ਸਣੇ ਚੀਫ ਜਸਟਿਸ ਦੇ। ਵਕੀਲ ਖੱਬੇ ਪਾਸੇ ਹਾਈ ਕੋਰਟ ਦੇ ਵਿਸ਼ਾਲ ਬਰਾਂਡੇ ਰੰਗ ਬਰੰਗੇ ਉੱਚੇ ਥੰਮਲਿਆਂ ਤੇ ਬਹੁਤ ਉੱਚੀ ਛੱਤ ਹੇਠ ਬੈਠੇ ਹੁੰਦੇ ਸਨ। ਇੱਕ ਪਾਸੇ ਚੀਫ ਜਸਟਿਸ ਦੀ ਕੋਰਟ ਨੰਬਰ 1 ਹੁੰਦੀ ਤੇ ਖੱਬੇ ਪਾਸੇ ਵਾਲੀ ਕੋਰਟ ਨੰਬਰ 2 ਤੋਂ 9 ਤੱਕ 8 ਕੋਰਟਾਂ ਸਨ। ਪਹਿਲੋਂ ਪਹਿਲ ਸਿਰਫ ਇਹ 9 ਕੋਰਟਾਂ ਹੁੰਦੀਆਂ ਸਨ। ਵਕੀਲ ਵੀ ਮਸਾਂ 100 ਬੜੀ ਹੱਥ 150 ਹੁੰਦੇ ਸਨ। ਸਾਰੇ ਲਗਭਗ ਬੜੇ ਨਾਮਵਰ ਵਕੀਲ ਹੁੰਦੇ ਸਨ, ਪਰ ਹੁਣ ਹਾਈ ਕੋਰਟ ਦੇ ਵਕੀਲਾਂ ਦੀ ਗਿਣਤੀ ਹਜ਼ਾਰਾਂ ਵਿੱਚ ਹੈ। ਮੈਂਬਰਸ਼ਿਪ ਵੀ 4-5 ਹਜ਼ਾਰ ਤੱਕ ਪਹੁੰਚ ਗਈ ਹੈ। ਬਿਨਾਂ ਮੈਂਬਰਸ਼ਿਪ ਤੋਂ ਵੀ ਅਨੇਕਾਂ ਵਕੀਲ ਤੁਰੇ ਫਿਰਦੇ ਰਹਿੰਦੇ ਹਨ। 15 ਅਗਸਤ ਨੂੰ ਭੰਡ ਦੇ ਪ੍ਰੋਗਰਾਮ ਦਾ ਸਮਾਂ ਹੋਇਆ ਤਾਂ ਸਿਮਰਨਜੀਤ ਅਤੇ ਰਵਿੰਦਰ ਮਰਾਸੀਆਂ ਦੇ ਕੱਪੜਿਆਂ, ਲੂੰਗੀ ਜਾਕਟਾਂ, ਸਿਰ ਉੱਤੇ ਮੜਾਸਿਆਂ ਨਾਲ ਜਦੋਂ ਖੁੱਲ੍ਹੀ ਵਿਸ਼ਾਲ ਸਟੇਜ ਉੱਤੇ ਆਏ ਤਾਂ ਚਾਰੇ ਪਾਸੇ ਤਾੜੀਆਂ ਵੱਜਣ ਲੱਗੀਆਂ। ਭੰਡਾਂ ਦੇ ਸਿਰਫ ਸਟੇਜ ਉੱਤੇ ਪਹੁੰਚਣ ਉੱਤੇ ਤਾੜੀਆਂ ਦੇ ਵੱਜਣ ਨਾਲ ਭੰਡਾਂ ਦਾ ਮਨੋਬਲ ਵਧ ਗਿਆ। ਦੋਵਾਂ ਭੰਡਾਂ ਦੇ ਹੱਥ ਵਿੱਚ ਛਾਂਟੇ ਸਨ, ਜਿਹੜੇ ਇੱਕ ਦੂਜੇ ਉੱਤੇ ਮਾਰਦੇ ਸਨ। ਜਦੋਂ ਉਹਨਾਂ ਦੇ ਕਟਾਹਸ਼ ਭਰਪੂਰ ਡਾਇਲਾਗ ਉੱਤੇ ਛਾਂਟੇ ਵੱਜਦੇ ਤਾਂ ਜੱਜ, ਵਕੀਲ ਅਤੇ ਸਟਾਫ ਤਾੜੀਆਂ ਮਾਰਨ ਲੱਗਦੇ। ਇੱਕ ਗੱਲ ਸਿਮਰਨਜੀਤ ਅਤੇ ਰਵਿੰਦਰ ਗਰੇਵਾਲ ਦੀ ਵਿਲੱਖਣ ਸੀ ਕਿ ਉਹ ਜਿਹੜੀ ਤੰਜ਼ ਕੱਸਦੇ ਸਨ, ਉਹ ਜੁਡੀਸ਼ੀਅਲ ਦੇ ਮਸਲਿਆਂ ਨਾਲ ਸੰਬੰਧਿਤ ਹੁੰਦੀ ਸੀ। ਜੱਜਾਂ ਉੱਤੇ ਕਟਾਸ਼ ਉੱਤੇ ਕਟਾਸ਼ ਕੀਤੇ ਜਾਂਦੇ ਸਨ। ਭਾਵੇਂ ਜੱਜਾਂ ਦਾ ਭੰਡ ਮੌਜੂ ਉਡਾਉਂਦੇ ਸਨ, ਪਰ ਫਿਰ ਵੀ ਜੱਜ ਹੱਸਦੇ ਸਨ। ਹੱਸ ਹੱਸ ਉਹਨਾਂ ਦੀਆਂ ਵੱਖੀਆਂ ਹੰਮ ਜਾਂਦੀਆਂ ਸਨ। ਲੱਗਦਾ ਸੀ ਕਿ ਜਦੋਂ ਜੱਜਾਂ ਉੱਤੇ ਭੰਡ ਤੰਜ਼ਾਂ ਕੱਸਦੇ ਸਨ, ਜੱਜਾਂ ਨੂੰ ਚੁੱਭਦੀਆਂ ਨਹੀਂ ਸਨ, ਬਲਕਿ ਉਹ ਇਹਨਾਂ ਤੰਜ਼ਾਂ ਨੂੰ ਬੜੇ ਹੀ ਸੁਖਾਵੇਂ ਰੂਪ ਵਿੱਚ ਲੈਂਦੇ ਸਨ। ਇਹਨਾਂ ਤੰਜ਼ਾਂ ਰਾਹੀਂ ਜੱਜਾਂ ਨੂੰ ਆਪਣੀਆਂ ਕਮਜ਼ੋਰੀਆਂ ਤੇ ਘਾਟਾਂ ਦਾ ਪਤਾ ਲੱਗਦਾ ਸੀ। ਜਿਵੇਂ ਰਾਜਿਆਂ ਮਹਾਰਾਜਿਆਂ ਨੂੰ ਭੰਡ ਆਪਣੀਆਂ ਨਕਲਾਂ ਰਾਹੀਂ ਉਹਨਾਂ ਉੱਤੇ ਤੰਜ਼ ਕੱਸਦੇ ਸਨ। ਇਹ ਭੰਡਾਂ ਦੀ ਕਲਾ ਹੀ ਹੈ ਜਿਸ ਰਾਹੀਂ ਵੱਡੇ ਤੋਂ ਵੱਡੇ ਬੰਦੇ ਨੂੰ ਆਪਣੀਆਂ ਕਮਜ਼ੋਰੀਆਂ ਸਮਝ ਆਉਂਦੀਆਂ ਸਨ। ਇਹਨਾਂ ਭੰਡਾਂ ਦੀਆਂ ਨਕਲਾਂ ਨਾਲ ਜੱਜਾਂ ਨੂੰ ਆਪਣੇ ਆਪ ਨੂੰ ਦਰੁਸਤ ਕਰਨ ਦਾ ਮੌਕਾ ਮਿਲਦਾ ਸੀ। ਸਿਮਰਨਜੀਤ ਦੇ ਭੰਡ ਰਾਹੀਂ ਕੀਤੇ ਕਟਾਕਸ਼ਾਂ ਨੂੰ ਸਾਰੇ ਜੱਜ ਅਤੇ ਵਕੀਲ ਬੜੇ ਸਲਾਹੁੰਦੇ ਸਨ। ਸਿਮਰਨਜੀਤ ਦਾ ਇਹ ਪੱਖ ਸਾਰੇ ਵਕੀਲਾਂ ਅਤੇ ਜੱਜਾਂ ਨੂੰ ਬੜਾ ਨਿਵੇਕਲਾ ਲੱਗਦਾ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।